5:45 ਤੇ ਅਸੀਂ ਅੱਜ ਰਹਿ ਲਾਉਣ ਦਿਹਾੜੀ। ਬਾਕੀ ਰੈਡੀ ਹੋਣ ਲੱਗੇ, 7 ਵਜੇ ਤੁਰਨਾ, 8 ਵਜੇ, ਜਿੱਦਾਂ 8 ਤੋਂ ਲੈ ਕੇ 5 ਵਜੇ ਤੱਕ। ਆਹ ਮੁੰਡਾ ਇੱਕ ਡਿਲੀਵਰੀ ਵਾਲਾ ਡਿਲੀਵਰੀ ਕਰਦਾ ਰਾਤੀ ਚਲੋ। ਤੇ ਹੁਣ ਕਿੰਨਾ ਦੂਰ ਹੈ ਇੱਥੋਂ? 5 ਕਿਲੋਮੀਟਰ। ਤੇ ਬਾਕੀ ਦੇਖਦੇ ਆ ਉੱਥੇ ਜਾ ਕੇ ਲੋਕੇਸ਼ਨ ਕੀ ਹੈ। ਤੇ ਇਹ ਇੱਥੇ ਕਿਤੇ ਕੰਮ ਕੋਈ ਜੁਗਾੜ ਆ, ਹੁਣ ਵੇਖੋ। ਬਾਕੀ ਪੁੱਛਦੇ ਆ ਕਰਨਾ ਕੀ ਆ। ਆਇਓ, ਆਇਓ। ਆ ਇਹਨਾਂ ਦਸਤਾਨੇ ਦਿੱਤੇ ਦੇ ਸਾਨੂੰ। ਹੋਰ ਉਹਦਾ ਹੱਥ ਠਾਰ ਦੇਣੇ ਪੈਪ ਚਕਾ ਚੁਕੂ ਕੇ। ਇਹ ਬੰਦਾ ਪਾਕਿਸਤਾਨੀ। ਕਿੱਦਾਂ? ਅੱਛਾ, ਮਜ਼ਾ ਆ ਰਹਾ ਹੈ?
ਬਹੁਤ ਹੀ।
ਤੇ ਆਪਾਂ ਹੈਗੇ ਪਿਓਰ ਵੈਜੀਟੇਰੀਅਨ।
ਆਪਾਂ ਲੈ ਲਿਆ ਬੀਅਰ।
ਇਹ ਖਾਣ ਪੀਣ।
ਠੀਕ ਆ, ਆਪਾਂ ਖਾਣ।
ਤੇ ਹੁਣ ਬਹੁਤ ਵਧੀਆ ਆ ਕੰਮ ਕਰਕੇ ਦਿਹਾੜੀ ਲਾ ਕੇ। ਤੇ ਆਪਾਂ ਹੁਣ ਹੋ ਗਏ ਆ ਫ੍ਰੀ, ਤੇ ਹੁਣ ਫੜੀਏ ਮੈਟਰੋ। ਇਹ ਪੈਸੇ ਰੱਖਾਂਗੇ ਆਪਾਂ, ਖਰਚਾਂਗੇ ਨਹੀਂ। ਤੇ ਯਾਦ ਰਹੂਗਾ ਨਾ ਵੀ ਇੱਕ ਦਿਨ ਲਾਇਆ ਸੀ ਦਿਹਾੜੀ ਲਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ? ਮੈਂ ਤੁਹਾਡਾ ʀᴀʙɪɪ ʟɪᴅʜʀᴀɴ ᴡᴀʟᴀ। ਤੇ ਅੱਜ ਟਾਈਮ ਹੋ ਗਿਆ ਵਾ 5:45। ਤੇ ਅਸੀਂ ਅੱਜ ਰਹਿ ਲਾਉਣ ਦਿਹਾੜੀ। ਆ ਤੁਹਾਨੂੰ ਦਿਖਾਉਂਦੇ ਥੋੜਾ ਬਾਹਰ ਦਾ ਮਾਹੌਲ। ਬਾਹਰ ਦਾ ਮਾਹੌਲ ਤਾਂ ਪੂਰਾ ਹਨੇਰਾ ਆ ਇੱਥੇ ਤਾਂ। ਇੱਕ ਮਿੰਟ, ਆ ਗਿਆ ਸੋ ਥੋੜਾ ਜਿਹਾ। ਇਹ ਟਾਈਮ ਹੋ ਗਿਆ 5:45 ਹੋ ਗਏ ਆ। ਤੇ ਆਹ ਥੋੜਾ ਮਾਹੌਲ ਚਾਲ ਆ ਤੇ ਪੂਰੀ ਠੰਡ ਆ। ਜਿੱਦਾਂ ਦੁਪਹਿਰ ਨੂੰ ਹਲਕਾ ਜਿਹਾ ਜਿੱਦਾਂ ਧੁੱਪ ਚੜ੍ਹਦੀ ਆ ਤਾਂ ਉਦੋਂ ਥੋੜਾ ਮੌਸਮ ਵਧੀਆ ਹੁੰਦਾ ਆ, ਤੇ ਹੁਣ ਤਾਂ ਬਿਲਕੁਲ ਠੰਡ ਆ। ਬਾਕੀ ਰੈਡੀ ਹੋਣ ਲੱਗੇ, 7 ਵਜੇ ਤੁਰਨਾ, 8 ਵਜੇ, ਜਿੱਦਾਂ 8 ਤੋਂ ਲੈ ਕੇ 5 ਵਜੇ ਤੱਕ ਆ। ਤੇ ਰੋਟੀ ਪਾਣੀ ਤਿਆਰ ਕਰਨ ਡਏ, ਹੁਣ ਨਹਾ ਧੂ ਲਿਆ ਵਾ। ਮੈਂ ਕਿਹਾ ਚਲੋ ਅੱਜ ਲੈ ਕੇ ਜਾਓ ਯਾਰ, ਟਾਈਮ ਪਾਸ ਜਿਹਾ ਨਹੀਂ ਹੁੰਦਾ। ਅਜੇ ਲਾਉਂਦੇ ਆ ਦਿਹਾੜੀ। ਆਹ ਆਪਣਾ ਰੂਮ ਆ, ਗੇਟ। ਆਹ ਮੁੰਡਾ ਇੱਕ ਡਿਲੀਵਰੀ ਵਾਲਾ ਡਿਲੀਵਰੀ ਕਰਦਾ ਰਾਤੀ ਜਰਾ ਆਪਣੇ, ਮਤਲਬ ਆਹ ਚੱਲਦੀ ਇੱਥੇ ਡਿਲੀਵਰੀ ਬੋਲਟ। ਇਹ ਸਵੇਰੇ 9-10 ਵਜੇ ਨਿਕਲ ਜਾਂਦਾ ਤੇ ਰਾਤੀ ਆਉਂਦਾ 12-1 ਵਜੇ। ਇਹ ਮੁੰਡਾ ਹੈਗਾ ਫਗਵਾੜੇ ਦਾ, ਮਿਹਨਤੀ ਬਹੁਤ ਆ ਮੁੰਡਾ। ਆ ਜੀ ਜੋਰਜੀ ਨੰਬਰ ਪਲੇਟ। ਤੇ ਆ ਬੰਦੇ ਰੈਡੀ ਹੋ ਗਏ ਆ ਤੇ ਆ ਹੁਣ ਆਪਣਾ ਚੌਲ ਚੂਲ ਬਣ ਰਹੇ ਆ ਤੇ ਸਬਜ਼ੀ ਰਾਤੀ ਬਣਾ ਲਈ ਸੀਗੀ। ਹੁਣ ਚੌਲ ਚੂਲ ਨਾਲ ਲੈਣੇ ਆ ਤੇ ਕੱਲ ਤੋਂ ਰੋਟੀ ਦਾ ਇੰਤਜ਼ਾਮ ਆ। ਅੱਜ ਜਿਹੜਾ ਆਟਾ ਊਟਾ ਸੀਗਾ, ਉਹ ਥੋੜਾ ਸੀਗਾ। ਤੇ ਹੁਣ ਮਿੱਤਰੋ ਹੋਣ ਲੱਗੇ ਅਸੀਂ ਰੈਡੀ ਤੇ ਮਿਲਦੇ ਆ, ਸਾਡੇ ਵਲੋਗ 'ਚ ਬਣੇ ਰਹੋ, ਪੂਰਾ ਵਲੋਗ ਦੇਖਿਓ, ਐਂਡ ਘੈਂਟ ਲੱਗੇਗਾ ਤੁਹਾਨੂੰ। ਆ ਮੀਟਰ ਇਹਨਾਂ ਦੇ ਤਾਂ ਆਪਣੇ ਪਹਿਲਾਂ ਪੁਰਾਣੇ ਨਹੀਂ ਹੁੰਦੇ ਸੀਗੇ, ਉਦਾਂ ਦੇ ਮੀਟਰ ਆ। ਆਹ ਸਾਲੇ ਘੁੰਮਣ ਵਾਲੇ ਜੁਗਾੜ ਜੇ। ਘੁੰਮਦਾ ਨਹੀਂ।
ਤੇ ਜੋ ਆਪਣਾ ਸੁੱਚ ਥੱਲੇ ਨੂੰ ਚੱਲਦਾ, ਇਹਨਾਂ ਤਾਂਹ ਨੂੰ ਚੱਲਦਾ ਆ। ਇਹ ਆਹੀ ਟੈਕਸੀ ਆ ਗਈ ਆ, CJZ ZW। ਆ ਜਾਓ, ਆ ਜਾਓ ਭੱਜ ਕੇ ਫਟਾਫਟ। ਤੇ ਮੈਂ ਵੀ ਇਹਨਾਂ ਦੇ ਨਾਲ ਚੱਲਾਂ ਜੇ ਕੰਮ ਤੇ, ਲਾਉਣੇ ਦਿਹਾੜੀ ਤੇ ਪੂਰੀ ਵੀਡੀਓ ਬਣਾਵਾਂਗੇ, ਦੇਖਾਂ ਕੀ ਹਿਸਾਬ ਕਿਤਾਬ ਆ, ਕਿੱਦਾਂ ਨਜ਼ਾਰਾ ਵਾ ਤੇ ਪਰ ਕੰਮ ਹੁੰਦਾ ਵੀ ਹੈ ਕਿ ਨਹੀਂ ਹੁੰਦਾ। ਵੈਸੇ ਕਰ ਲਾਂਗੇ ਯਾਰ, ਐਂ ਤਾਂ ਕੋਈ ਗੱਲ ਨਹੀਂ ਹੈਗੀ। ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਕੰਮ ਦਾ ਨਜ਼ਾਰਾ। ਤੇ ਟਾਈਮ ਉਹ ਤਾਂ ਜਲਦੀ ਲੰਘ ਜਾਂਦਾ ਵਾ, ਟਾਈਮ ਉਹ ਤਾਂ ਜਲਦੀ ਲੰਘ ਜਾਂਦਾ। ਅੱਗੇ ਬਹਿ ਅੱਗੇ।
ਅੱਗੇ ਬਹਿ ਗਈ।
ਓਕੇ। ਲੈ ਵੀ ਆ ਬਹਿ ਗਈ ਮੈਡਮ ਸਾਡੀ। ਕੋਈ ਚੱਕਰ ਨਹੀਂ। ਚਲੋ ਜੀ।
Where are you from, guys?
ਹਾਂ, ਠੰਡ ਹੈਗੀ ਮਿੱਤਰੋ ਪੂਰੀ ਪੂਰੀ, ਟੋਪੇ ਟੋਪੇ ਪਾ ਲਈਆਂ, ਜੈਕਟਾਂ ਪਾ ਲਈਆਂ। ਆਹ ਆਪਣਾ ਬੰਦਾ ਬਾਈ ਆਪਣਾ ਫੌਜੀ ਮਹਿਕਮਾ, ਇਹ ਆਪਣਾ ਬਾਈ ਫੌਜ ਚੋਂ ਰਿਟਾਇਰ ਹੋਇਆ। ਇਹ ਵੀ ਆਪਣਾ ਬਾਈ ਇੱਥੇ ਜੋਰਜੀਆ ਦੇ ਵਿੱਚ ਹੀ ਆ। ਇਹ ਆਪਣਾ ਲੁਧਿਆਣੇ ਤੋਂ ਵੀਰੇ?
ਵੀਰ ਨਵਾਂ ਸ਼ਹਿਰ।
ਨਵੇਂ ਸ਼ਹਿਰ ਤੋਂ। ਆਹ ਆਪਣਾ ਵੀਰ ਲੁਧਿਆਣੇ ਤੋਂ ਆ।
Hello guys.
Madam ਵੀ ਚਾਈਨਾ ਤੋਂ ਆ। ਤੇ ਹੁਣ ਕਿੰਨਾ ਦੂਰ ਇੱਥੋਂ?
5 ਕਿਲੋਮੀਟਰ।
5 ਕਿਲੋਮੀਟਰ, 5 ਕਿਲੋਮੀਟਰ ਆ ਜੀ। ਤੇ ਟਾਈਮ 7:30, 7:40 ਹੋ ਗਈ ਆ, 7:40 ਹੋ ਗਏ ਤੇ 15 ਕੁ ਮਿੰਟਾਂ 'ਚ ਮੈਨੂੰ ਲੱਗਦਾ ਆਪਣੀ ਲੋਕੇਸ਼ਨ ਤੇ ਲਾ ਦੇਣਾ ਵਾ। 8 ਵਜੇ ਕੰਮ ਸਟਾਰਟ ਆ। ਆਪਾਂ ਤਾਂ ਖਾਧਾ ਪੀਤਾ ਕੁਛ ਵੀ ਨਹੀਂ ਆਇਆ, ਖਾ ਮੇਰਾ ਮੂੰਹ ਹੱਥ ਧੋ ਕੇ ਮਾੜਾ ਬੁਰਸ਼ ਕੀਤਾ, ਤੁਰ ਪਏ। ਤੇ ਬਾਕੀ ਉੱਥੇ ਜਾ ਕੇ ਸੁੱਤੇ ਪਏ ਉਠਾ ਲਿਆ ਮੁੰਡਿਆਂ ਨੇ, ਮੈਂ ਕਿਹਾ ਜੋ ਮਰਜ਼ੀ ਹੋ ਜੇ।
ਉਠਾ ਲਿਆ ਤੂੰ।
ਤੇ ਬਾਕੀ ਦੇਖਦੇ ਆ ਉੱਥੇ ਜਾ ਕੇ ਲੋਕੇਸ਼ਨ ਕੀ ਆ, ਸਮਝਾਉਂਦੇ ਲੋਕੇਸ਼ਨ ਨੂੰ ਕਿੱਥੇ ਜਾਣਾ ਆਪਾਂ।
Oh, ECMD.
ECMD।
Location ਭੇਜੀ।
ਓਏ ਮੁਣੇ। ਓ ਮੁਣੇ।
No change, no change, change the one. No, no, no. We are there. We go to no change, change make trouble.
ਐਂ ਤੁਰ ਪਏ ਬਾਈ, ਕੁਛ ਨਹੀਂ ਖਾਧਾ ਪੀਤਾ। ਐਂ ਹੁੰਦੇ ਆ ਕੰਮ ਬਾਹਰ, ਪੈਸੇ ਕਮਾਉਣੇ ਸੌਖੇ ਨਹੀਂ ਹੈਗੇ। ਬਾਕੀ ਦੇਖਦੇ ਆ, ਘੁੰਮਣ ਆਏ ਆ ਤੇ ਇੰਜੋਇਮੈਂਟ ਕਰਦੇ ਆ, ਦੇਖਦੇ ਆ ਕੀ ਆ, ਕਿੱਦਾਂ ਦੀ ਨੀਂਦ ਆਉਂਦੀ ਰਾਤੀ ਦਿਹਾੜੀ ਲਾ ਕੇ।
We go there. Take them, go walk there. Take this.
ਚਲੋ ਬਾਈ।
And Mohan told your friend to go there, okay?
10-15 minute ਦੇ ਮਤਲਬ ਰਾਈਡ ਤੋਂ ਬਾਅਦ ਅਸੀਂ ਪਹੁੰਚ ਗਏ ਆ ਹੁਣ ਲੋਕੇਸ਼ਨ ਤੇ। ਤੇ ਹੁਣ ਦੇਖਦੇ ਆ। ਉਹ ਬਿਲਕੁਲ ਸੂਰਜ ਤਾਂ ਐਂ ਚਮਕਣ ਡਿਆ ਪੂਰਾ। 8 ਵੱਜ ਗਏ ਆ। ਤੇ ਬਾਕੀ ਦੇਖਦੇ ਆ ਕਿੱਧਰ ਨੂੰ ਜਾਣਾ, ਇਹਨਾਂ ਨੂੰ ਪਤਾ ਹਿਸਾਬ ਦਾ। ਆਪਾਂ ਪਹਿਲੀ ਵਾਰੀ ਆਏ ਆ, ਲਾ ਕੇ ਦੇਖਾਂ ਕੀ ਹਿਸਾਬ ਆ। ਉੱਦਾਂ ਵੈਸੇ ਸਾਡੇ 2 ਕੁ ਦਿਨ ਰਹਿ ਗਏ ਮੇਰੇ। ਮੈਂ ਕਿਹਾ ਚਲ ਅੱਜ ਦੇਖਦੇ ਆ ਯਾਰ, ਸਾਰਾ ਦਿਨ ਵਿਹਲੇ ਕੀ ਕਰਨਾ ਨਾ, ਬਿਸਤਰੇ 'ਚ ਪਏ ਟਾਈਮ ਪਾਸ ਜਿਹਾ ਨਹੀਂ ਹੁੰਦਾ। ਤੇ ਟਿਕਟ ਆਪਾਂ ਜਿਹੜੀ ਸੀਗੀ ਜ਼ਿਆਦਾ ਵਧਾ ਲਈ ਆ। ਤੇ ਬਾਕੀ ਪੂਰੀ ਵੀਡੀਓ ਬਣਾਵਾਂਗੇ ਅੰਦਰ ਕੰਮ ਦੀ, ਕੀ ਕੰਮ ਕਰਦੇ ਕੀ ਨਹੀਂ। ਮੈਨੂੰ ਲੱਗਦਾ 50 ਕੁ ਰੁਪਏ ਦਿਹਾੜੀ ਆ ਇਹਦੀ ਸ਼ਾਇਦ, 50 ਰੁਪਏ ਦਿਹਾੜੀ ਆ ਲਾਰੀ ਦੀ। ਚਾਈਨੀਜ਼ ਕੰਪਨੀ ਆ ਤੇ ਰੋਟੀ ਪਾਣੀ ਇਹਨਾਂ ਦਿੰਦੇ ਆ ਖਾਣ ਨੂੰ। ਆਪਾਂ ਨੂੰ ਚਾਈਨੀਜ਼ ਪਸੰਦ ਹੀ ਨਹੀਂ ਆ, ਇਹ ਖਾ ਖੂ ਲੈਂਦੇ, ਆਪਾਂ ਨੂੰ ਹੈ ਨਹੀਂ। ਤੇ ਹੁਣ ਦੇਖਦੇ ਆ ਕੀ ਮਾਹੌਲ ਚੱਲ ਰਿਹਾ, ਸੱਦਾਂ ਸੁੱਦਾਂ ਲੱਗੀ ਕਿਸੇ ਨੂੰ। ਤੇ ਠੀਕ ਹੈ, ਵੈਦਰ ਵੂਦਰ ਤਾਂ ਸੋਹਣਾ ਆ। ਬਾਕੀ ਆਹ ਆ ਜੁਗਾੜ ਜਿਹਾ ਤਾਂ ਨੂੰ ਬਿਲਡਿੰਗ ਆ ਜਿੱਥੇ ਕੰਮ ਕਰਦੇ ਆ ਮੁੰਡੇ। ਤੇ ਇੱਥੇ ਕਿਤੇ ਕੰਮ ਕੋਈ ਜੁਗਾੜ ਆ, ਹੁਣ ਦੇਖੋ ਦੇਖਦੇ ਆ ਕੀ ਕੰਮ ਆ। ਓਏ ਹੋਏ ਹੋਏ।
I think Near here.
ਚੱਲ ਚੱਲ। ਨਹੀਂ ਨਹੀਂ, 387 ਨਹੀਂ ਆਉਂਦੀ।
ਓਏ, ਉਹ ਬਿਲਡਿੰਗ ਜਿਹੀ ਬਣੀ ਹੋਈ ਆ ਕਿੱਡੀ ਵੱਡੀ, ਇਹਦੇ ਵਿੱਚ ਤਿਆਰੀ ਹੁੰਦੀ ਪਈ ਆ ਤੇ ਉੱਤੇ ਲੱਕੜ ਦੇ ਬੋਰਡ ਲੱਗੇ ਹੋਏ ਆ ਤੇ ਜਿਹੜੇ ਨੂੰ ਸਟੈਂਡ ਲਾਏ, ਉਹ ਪਾਈਪਾਂ ਲਾਈਆਂ।
ਲਓ ਜੀ, ਕੰਸਟਰਕਸ਼ਨ ਦਾ ਕੰਮ।
除了这个项目，在这边还有其他的吗？还有几个啊？
ਤੁਸੀਂ ਤਾਂ ਕਹਿੰਦੇ ਸਾਲਾ ਫੂਡ ਦਾ ਕੰਮ ਆ।
ਸਾਲੇ ਤਾਂ ਕਹਿੰਦੇ ਫੂਡ ਦਾ ਕੰਮ।
ਲੈ ਦੱਸੋ, ਫੂਡ ਹੋਟਲ ਦੇ ਵਿੱਚ ਕੰਮ ਆ। ਸਾਲੇ ਦਾ ਇਹਦਾ ਮੈਨੂੰ ਮੈਂ ਜਹਾਜ਼ੀ ਬੱਸ ਭੇਜੇਗੀ ਟਿਕਟ ਕਰਾ ਕੇ।
ਮੈਂ ਤਾਂ ਕੱਪੜੇ ਵੀ ਨਵੇਂ ਪਾਇਆ।
ਓ ਜਾ, ਇੱਕ ਤਾਂ ਕਮਾਲ ਦੀ ਗੱਲ ਆ। ਸਾਲੇ ਕਹਿੰਦੇ ਹੋਟਲ ਦੇ ਕੰਮ ਚ, ਹੋਟਲ 'ਚ ਕੰਮ ਆ, ਤਾਂ ਕੰਸਟਰਕਸ਼ਨ ਲਿਆ ਕੇ ਵਾੜ। ਆਹ ਆ ਜੀ ਕਰਾੜੀਆ। ਬਾਕੀ ਨੂੰ ਪੁੱਛਦੇ ਆ ਕਰਨਾ ਕੀ ਆ। ਆਜੋ ਆਜੋ। ਇਹ ਕਰਾਉਣਗੇ ਅੱਤ ਬੁਰੀ ਹੁਣ। ਐ ਜੋ ਹੱਥ ਠੰਡ ਲੱਗਣ ਡਈ ਪੂਰੀ ਐ, ਜ਼ੋਰੋ ਜ਼ੋਰ ਠੰਡ ਆ। ਜਿੱਦਾਂ ਜਿੱਦਾਂ ਦਿਨ ਹੁੰਦਾ, ਉਦਾਂ ਤਾਂ ਵਧੀ ਜਾਂਦੀ ਠੰਡ। ਪੈਪ ਜੇ ਚੁਕਾਉਣਗੇ। ਹੱਥ ਤਾਂ ਅੱਗੇ ਠਰਨ ਡੇ ਦਾ, ਹੋਰ ਉਹਦਾ ਹੱਥ ਠਾਰਦੇ ਨੇ ਪੈਪ ਚੁਕਾ ਚੁਕੂ ਕੇ। ਆ ਇਹਨਾਂ ਨੇ ਦਸਤਾਨੇ ਦਿੱਤੇ ਦੇ ਸਾਨੂੰ, ਤੇ ਹੁਣ ਤਾਂ ਅਸੀਂ ਵਾਪਸ ਨਹੀਂ ਜਾ ਸਕਦੇ। ਉਹਨਾਂ ਨੇ ਸਾਲਾ ਵਾਪਸ ਜਾਣਾ, ਦਸਤਾਨੇ ਲੈਣ ਤੋਂ ਪਹਿਲਾਂ ਜਾਂਦਾ। ਹੁਣ ਕੋਈ ਹੱਲ ਨਹੀਂ ਹੈਗਾ। ਤੇ ਬਾਕੀ ਦੇਖਦੇ ਆ, ਕੋਈ ਚੱਕਰ ਨਹੀਂ ਆਇਆ, ਲਾਉਂਦੇ ਆ ਦਿਹਾੜੀ ਚ, ਕਿਹੜੀ ਗੱਲ ਆ, ਵੇਖਦੇ ਆ ਕੀ ਕਰਨਾ ਆ। ਪਰ ਇਹ ਦਸਤਾਨੇ ਜਿਹੇ ਦੂਜੇ ਉੱਨ ਵਾਲੇ, ਆਹ ਗਲਤੀ ਕੀਤੀ ਦੇਖ ਰਹੇ। ਆ ਪੈਪ
ਲੋਕੇਸ਼ਨ ਭਰ ਕੇ ਦੇਖ ਲਾਂਗੇ ਕਿਹੜੀ ਆਉਂਦੀ ਆ।
ਆ ਪੈਪ ਪੂਪ ਚੱਕ ਦਈਏ।
ਆਹ ਚੱਕਣੇ ਹੀ ਪੈਣੇ।
ਹੋਰ।
ਹੋਰ ਨਾ ਲੱਗੇ ਕਹਿੰਦੇ ਸ਼ਗਾਲਾ ਫਿੱਟ ਕਰੋ।
ਫਿਰ ਤਾਂ ਗਿਆਨੀ ਨੂੰ ਬੁਲਾਉਣਾ ਪਊ।
ਕਸਾਈ ਮਾੜਾ ਜਿਹਾ।
ਉਹ ਭੈਣ ਦਾ ਉਹ ਤਾਂ ਜਿੱਦਾਂ ਮਰਜ਼ੀ ਕਰਦਾ।
ਡਰਦਾ ਨਹੀਂ ਮੇਰਾ ਸਾਲਾ ਚੂਹਾ ਵਾਲਾ ਕੰਮ।
ਸਾਲਾ ਇਹ ਨਾ ਕਹਿਣ ਤਾਂਹ ਚੜ੍ਹੋ ਭੈਣ ਚੋਦ। ਮੈਨੂੰ ਕਹਿੰਦਾ ਵੀ ਜਿਹੜੀਆਂ ਆਹ ਟਾਈਲਾਂ ਨਾਲ ਦੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਬਸ ਆਹੀ ਆ। ਕਹਿੰਦਾ ਜਸਵਿੰਦਰ, ਆਹ ਟਾਈਲਾਂ ਮੇਰੇ ਲਾਗੇ ਰੱਖੀ ਜਾ, ਉਹ ਬਿਲਕੁਲ ਸਾਹਮਣੇ ਰੱਖਣੀਆਂ ਆ। ਸਾਰਾ ਮਤਲਬ ਬਿਲਡਿੰਗ ਹੈ ਕੋਈ ਤਿਆਰ ਹੋਣ ਡਈ ਆ, ਤਿਆਰ ਹੋਈ ਨਹੀਂ ਹੈ, ਸੀਲਿੰਗ ਸੂਲਿੰਗ ਹੋਣ ਡਈ ਆ। ਆਹ ਜਿਹੜੇ ਪੱਥਰ ਨੇ, ਇਹ ਕੰਧਾਂ ਦੇ ਨਾਲ ਲੱਗਦੇ ਆ। ਮੈਨੂੰ ਕਹਿੰਦਾ ਸਾਰੇ ਜਿੰਨੇ ਜਿੰਨੇ ਪਏ ਆ ਤੂੰ, ਇਹ 2-3 ਘੰਟੇ ਦੇ ਵਿੱਚ ਵਿੱਚ ਮੇਰੇ ਕੋਲ ਪਹੁੰਚਾ ਦੇ ਲਾਗੇ। ਮੈਂ ਕਿਹਾ ਕੋਈ ਚੱਕਰ ਨਹੀਂ, ਆਰਾਮ ਨਾਲ। ਕਹਿੰਦਾ ਬਸ ਸੱਟ ਨਾ ਲੱਗੇ। ਬੰਦੇ ਵਧੀਆ ਸੇਫਟੀ ਪਹਿਲਾਂ ਰੱਖਦੇ ਆ, ਉਹ ਐਂ ਨਹੀਂ ਵੀ ਫਟਾਫਟ ਆਹੀ ਕੰਮ ਕਰੀ ਜਾਓ। ਤੇ ਇੱਦਾਂ ਬਿਲਕੁਲ ਨਾਲ ਹੀ ਪੱਥਰ ਲੱਗਣ ਡੇ ਆ, ਉੱਥੇ ਆਪਾਂ ਰੱਖ ਕੇ ਹੌਲੀ ਪਹੁੰਚਾਈ ਜਾਣੇ, ਇੱਕ ਇੱਕ ਪੀਸ ਚੱਕੀ ਜਾਣਾ ਆਪਾਂ, ਆਰਾਮ ਨਾਲ ਨਜ਼ਾਰੇ ਲੈਣੇ ਪੂਰੇ। ਆਪਣੀ ਲਾਈ ਆ ਤੀਸਰੀ ਵਾਰ ਡਿਊਟੀ ਤੇ ਪੌੜੀਆਂ ਚੜ੍ਹ ਗਿਆ, ਸਾਹ ਚੜ੍ਹ ਗਿਆ ਤੇ ਕੰਮ ਸਾਨੂੰ ਸੁਆਹ ਹੋਣਾ ਆ। ਦੂਸਰੀ ਮੰਜ਼ਿਲ ਆ, ਇੱਥੇ ਮਤਲਬ ਡਿਊਟੀ ਲੱਗੀ ਆ ਆਪਣੀ ਵੀ ਥੋੜ੍ਹਾ ਜਿਹਾ ਟਾਈਲਾਂ ਟੂਲਾਂ ਚੱਕ ਕੇ ਇੱਥੇ ਸਾਈਡ ਰੱਖਣੀ ਆ।
ਓਕੇ ਆ। ਕੌਣ ਕਹਿੰਦਾ ਜੋਜੇ ਕੰਮ ਨਹੀਂ? ਕੰਮ ਬਹੁਤ ਆ, ਕਰਨ ਵਾਲਾ ਬਣੇ। ਦਿਹਾੜੀਆਂ ਦਿਹਾੜੀਆਂ ਆ ਚੱਕ ਕੇ ਚੱਕ ਕੇ।
ਸਾਨੂੰ ਅੱਜ ਪਤਾ ਲੱਗਾ ਦਿਹਾੜੀ ਬਹੁਤ ਹੈ। ਲੈ, ਮਰ ਜਾ ਸਰ ਜਾ ਕੇ ਬੇਕਾਰ।
कौन है ये लोग? कहां से आते हैं ये?
ਆ ਪੱਥਰ ਪੱਥਰ ਤੇ ਹੁਣ ਧੁੱਪ ਨਿਕਲੀ, ਹੁਣ ਥੋੜੀ ਠੰਡ ਘਟੀ ਆ, ਨਹੀਂ ਤਾਂ ਸਵੇਰੇ ਤਾਂ ਭੈਣ ਚੋ ਹੱਥ ਸੁੰਗੜ ਗਏ, ਹੱਥ ਨਹੀਂ ਮਿਲਿਆ। ਮੈਂ ਭੱਜ ਲੱਗਾ, ਮੇਰੇ ਤੋਂ ਨੀ ਲੱਗਦੀ ਦਿਹਾੜੀ। ਪਰ ਹੁਣ ਜਿੱਦਾਂ ਜਿੱਦਾਂ ਮੌਸਮ ਵਧੀਆ ਜਾਂਦਾ, ਹੁਣ ਠੀਕ ਆ। ਭਾਰਾ ਕੰਮ ਨਹੀਂ ਹੈ, ਚੱਕ ਕੇ ਉੱਥੋਂ ਚੱਕ ਕੇ ਇੱਥੇ ਰੱਖਣੇ ਆ, ਕੋਈ ਇਦਾਂ ਦੀ ਟੈਨਸ਼ਨ ਨਹੀਂ ਹੈਗੀ। ਆਜੋ ਆਜੋ ਸਾਰੇ, ਰੋਟੀ ਖਵਾਉਣ ਲੈ ਕੇ ਚੱਲੇ।
ਹੋਟਲ ਲੈ ਚੱਲੇ ਆ।
ਹੈਂ?
ਰੋਟੀ ਪਾਣੀ, ਲੰਚ ਹੋ ਗਿਆ।
ਚਾਈਨੀਜ਼ ਕਰਾਉਂਗੇ, ਚਾਈਨੀਜ਼। ਲੋ ਜੀ ਮਿੱਤਰੋ, ਲੰਚ ਟਾਈਮ ਹੋ ਗਿਆ ਵਾ ਤੇ
अभी मजा आएगा ना।
ਵਾ ਤੇ ਅਫਸੋਸ ਦੀ ਗੱਲ ਇਹ ਆ ਵੀ ਲੰਚ ਸਾਡੇ ਕੋਲ ਹੈ ਨਹੀਂ, ਤੇ ਹੁਣ ਸਾਨੂੰ ਇਹ ਲੈ ਕੇ ਜਾਣਗੇ ਬਾਹਰ ਚਾਈਨੀਜ਼ ਚੂਨੀਜ਼ ਖਵਾਉਣ।
साला ये दुख काहे खत्म नहीं होता बे?
ਹੁਣ ਥੋੜਾ ਔਖਾ ਆ ਹੁਣ
ਰੋਟੀ ਪਾਣੀ ਔਖਾ ਵਾ, ਕੋਈ ਨਾ ਮੈਨੇਜ ਕਰ।
ਇਹ ਹੁਣ ਆਪਾਂ ਹੁਣ ਚੱਲੇ ਆ ਬਾਹਰ ਖਾਣ ਚਾਈਨੀਜ਼ ਫੂਡ, ਤੇ ਜਿਹੜੀ ਰੋਟੀ ਆਪਾਂ ਲਿਆਂਦੀ ਸੀ ਸਵੇਰੇ ਬਣਾ ਕੇ, ਉਹ ਆਪਾਂ ਮਤਲਬ ਸਵੇਰੇ ਖਾ ਲਈ ਸੀ ਆ ਕੇ, ਤੇ ਹੁਣ ਦੁਪਹਿਰ ਦਾ ਪ੍ਰੋਗਰਾਮ ਕਰਨਗੇ ਇਹ। ਇਹ ਜਾ ਰਹੇ ਬੰਦੇ ਆ, ਦੇਖੋ। ਆ ਬਣਾ ਲਓ ਓਏ, ਓਏ ਓਏ, ਆ ਬਣਾ ਲਓ, ਬਣਾ ਲਓ। ਇਹ ਬੰਦਾ ਪਾਕਿਸਤਾਨੀ, ਕਿੰਨਾ ਅੱਛਾ ਮਜ਼ਾ ਆ ਰਹਾ ਹੈ?
ਬਹੁਤ ਹੀ, ਮੈਂ ਕਹਿੰਦਾ ਭੈਣ ਚੋ।
ਦਸਤਾਨੇ ਲਾ ਕੇ ਨਹੀਂ ਆਇਆ, ਰੋਟੀ ਭੱਜਦੇ ਖਾਣੀ ਹੈ।
ਚੱਲਦਾ ਪਿਆ ਇਹਨੂੰ ਮਜ਼ਾ ਕੁਝ ਜ਼ਿਆਦਾ ਹੀ ਆ ਰਿਹਾ। ਮਜ਼ਾ ਨਹੀਂ ਹੁੰਦਾ, ਨਹੀਂ ਚੱਸ ਆਉਂਦੀ।
ਇਹਨੂੰ ਮਾਮਾ ਉਹ ਪੱਥਰ ਪੱਥਰ।
ਚੱਸ ਲੈਣ ਡਿਆ।
ਭੁੱਲ ਗਏ ਦਸਤਾਨੇ।
ਮੈਂ ਇੱਥੋਂ ਹੀ ਪਾਈ ਆ ਗਿਆ।
ਸਾਲਾ ਵੀ।
ਇਹਨੂੰ ਕਹਿੰਦਾ ਪਹਿਲੀ ਮੰਜ਼ਿਲ ਤੋਂ ਚੌਥੀ ਮੰਜ਼ਿਲ ਲੈ ਕੇ ਜਾਣੇ ਆ।
ਉਹ ਭੈਣ ਚੋ।
ਅਸੀਂ ਤੀਜੀ ਮੰਜ਼ਿਲ ਤੱਕ ਆਏ ਨਾ।
ਸਿੰਗਲ ਸਿੰਗਲ ਲੈ ਕੇ ਜਾਇਆ ਕਰ, ਸਿੰਗਲ ਸਿੰਗਲ ਪੱਥਰ, ਟੈਨਸ਼ਨ ਹੈ।
ਬ੍ਰੋ, ਵਲੌਗ ਬਣਾ। ਦੋ ਪੈਕਟ ਲੈ ਦੇ ਹੋਣਗੇ।
ਹਾਂ।
ਇੱਕ ਬੀਅਰ ਆਊਗੀ 7 ਰੁਪਏ ਵਾਲੀ।
ਹਾਂ ਹਾਂ।
ਇਹ ਸਾਲਾ ਕਿਹੜਾ ਗ੍ਰੀਨ ਨਹੀਂ, ਦੂਜਾ ਹੀ ਆ। ਇਹ ਤਾਂ ਮਹਿੰਗੀ ਹੋਣੀ ਆ।
ਨਹੀਂ, ਇਹ ਦਾੜ੍ਹੀ ਬਣਾ ਪਹਿਲਾਂ ਦੀ। ਰੋਟੀ ਉਹਨਾਂ ਤੇਰੀ।
ਇਹਦੀ ਲੱਤਾਂ ਕਿੱਥੇ ਆ ਓਏ? ਲੱਤਾਂ ਲੱਤਾਂ ਹੱਥ।
ਉਹਨਾਂ ਦੀ ਆ, ਬੀਅਰ ਆਪਣੀ ਆ।
ਉਹ ਬ੍ਰੋ, ਦਾੜ੍ਹੀ ਖਿੱਚੀ ਦੀ।
ਲੱਤਾਂ ਥੱਲੇ ਵਾਲੀਆਂ ਹੀ ਆ। ਇਹਨੂੰ ਨੀਹਾਂ ਚ ਚੁਣਿਆ, ਧੌਣ ਦੀ ਬਾਹਰ ਕੱਢੀ ਹੋਈ।
ਦਾੜ੍ਹੀ ਸੈੱਟ ਕਰੀ ਦੀ। ਇਹ ਭੈਣ ਚੋ ਜੀ ਮੁਸ਼ਕ ਤਾਂ ਮਾਰਾ ਸਾਲਾ।
ਚਲੋ ਚਲੋ, ਅੰਦਰ ਦੇਖੀਏ। ਓਏ ਆ ਜਾਓ, ਆ ਜਾਓ, ਅੰਦਰ ਦੇਖੀਏ ਕੀ ਪ੍ਰੋਗਰਾਮ ਆ। ਆਪਾਂ ਮਾਮਾ ਇੱਥੇ ਮੂੰਹ ਵੱਲ ਵੇਖਦੇ ਰਹੀਏ, ਅੰਦਰੋਂ ਖਾ ਪੀ ਕੇ ਗਾਂਹ ਆਉਣਾ। ਚਲੋ ਆਪਾਂ ਲੈ ਲਿਆ ਬ੍ਰੈਡ, ਕਿਉਂਕਿ ਜਿਹੜੀ ਸਵੇਰ ਦੀ ਰੋਟੀ ਆਪਾਂ ਸਵੇਰੇ ਖਾ ਲਈ ਸੀਗੀ, ਹੁਣ ਦੁਪਹਿਰ ਕੁਛ ਵੀ ਨਹੀਂ ਆ, ਕਿਉਂਕਿ ਆਪਾਂ ਤਾਂ ਲਾਉਣਾ ਹੈ ਸਿੰਗਲ, ਕਿਉਂਕਿ ਹੁਣ ਮਾੜਾ ਮੋਟਾ ਕੁਛ ਖਾਣਾ ਪੀਣਾ ਤਾਂ ਹੈ ਹੀ ਆ। ਪਰ ਠੀਕ ਆ।
ਠੀਕ ਹੈ ਬਾਈ ਜਾਨ, ਠੀਕ ਹੈ।
ਹਾਂ, ਬਸ ਠੀਕ ਹੈ। ਨਾਲ ਲਓ ਜੈਮ। ਉਹ ਇਹਨੂੰ ਛੱਡ, ਕੀ ਕਰਨਾ ਆ? ਜੈਮ ਲੈ ਨਾਲ, ਜੈਮ। ਜੈਮ ਦੇ ਕਿੱਥੇ ਆ? ਤੇ ਜੈਮ ਲੈ ਲਈਏ ਤੇ ਨਾਲ ਆਹੀ ਨਾ ਟਾਈਮ ਟੂਮ ਸਾਰਦੇ ਆ।
ਇੱਧਰ ਦੇਖ, ਇੱਧਰ ਨਹੀਂ।
ਭਾਈ ਇਹ ਜਿਹੜਾ ਲੈਣੀ।
ਲੈ ਲਓ, ਲੈ ਲਓ ਮਾਮਾ, ਇੱਧਰ ਟਾਈਮ ਹੋ ਜਾਣਾ ਕੰਮ ਤੇ, ਆ ਜਾਓ।
ਵੇਖੀਂ ਯਾਰ, ਤੇਰੇ ਦੱਸਦਾ।
ਤੁਸੀਂ ਸਾਲੇ ਮੱਛੀਆਂ ਕਰੇ ਕਿੱਦਾਂ ਵਾ, ਕੰਟਰੈਕਟ ਮਿਲ ਗਿਆ ਨਾ 5-10 ਸਾਲ ਦਾ।
ਚੱਕ ਲੈ ਤੇ ਪਰਲਾ ਪੀਜ਼ਾ, ਉਹ ਲਿੱਬੜ ਜਿਹਾ ਸੂਰ ਦਾ।
ਓਹੋ।
ਹਨਾ?
ਰੈਡੀ ਟੂ ਈਟ।
ਉਹ ਵੀ ਤਾਂ ਬਣਿਆ ਬਣਾਇਆ।
ਆਪਾਂ ਲੈ ਲਿਆ ਦਹੀਂ ਤੇ ਆਪਾਂ ਹੈਗੇ ਪਿਓਰ ਵੈਜੀਟੇਰੀਅਨ।
ਆਪਾਂ ਲੈ ਲਿਆ ਬੀਅਰ।
ਇਹ ਖਾਣ ਪੀਣ।
ਠੀਕ ਆ, ਆਪਾਂ ਖਾਣ ਪੀਣ ਵਾਲੇ ਬੰਦੇ, ਕੰਮ ਕਰਨਾ ਜ਼ੋਰ ਦਾ ਤੇ ਖਾਣਾ ਪੀਣਾ ਠੋਕ ਕੇ। ਠੀਕ ਆ ਜਾਨੀ? ਹਾਂ, ਬੀਅਰ ਦੇ ਨਾਲ ਆਪਾਂ ਕੱਲੀ ਨਾਲ ਖਾਣੀ ਫਿਸ਼।
ਆਪਣੇ ਦੋਨਾਂ ਦਾ ਸਰ ਜਾਣਾ ਇਹਦੇ ਨਾਲ।
ਆ ਸਾਲਾ ਜਿਹੜਾ ਬਹੁਤਾ ਬੋਲਦਾ ਪਿਆ ਨਾ, ਚਿੱਟੀ ਟੋਪੀ ਵਾਲਾ ਸਾਲਾ।
ਆਪਾਂ ਦੋਨਾਂ ਦਾ ਸਰ ਜਾਣਾ ਵਾ। 12:30 ਹੋ ਗਏ, 1:30 ਵਜੇ ਤੱਕ ਲੰਚ ਆ। ਸਾਲੇ ਅੱਧਾ ਘੰਟਾ ਇਦਾਂ ਐਂ ਕੱਢਤਾ, ਅੱਧਾ ਘੰਟਾ ਤਾਂ ਐਂ ਕੱਢਤਾ ਨਾ।
ਉਹ ਛੋਟੇ ਕੁੱਤੇ ਮਗਰ ਐਡੇ ਕੁੱਤੇ ਪਏ ਸਨ ਪਿੱਛੇ।
ਆ ਮੇਰੇ ਕੱਪੜਿਆਂ ਤੇ ਕੀ ਬਣ ਗਿਆ?
ਜਾਨੀ।
ਲੱਗਦਾ ਬੰਦਾ ਇੰਡੀਅਨ ਤੋਂ ਆਇਆ, ਘੁੰਮਣ ਆਇਆ, ਯੂਟਿਊਬਰ।
ਮਿਲਰ।
ਹੈਂ? ਬੰਦ ਕਰ ਦੇ। ਬਾ ਤੁਸੀਂ ਤੁਸੀਂ ਤਾਂ ਰਸਤਾ ਹੀ ਭੁੱਲ ਗਏ।
ਜਾਂਦਾ ਘਰ ਜਾਂਦਾ ਕਿਸੇ ਦਾ।
ਮੈਂ ਹੈਂ 1 ਘੰਟੇ ਦੀ ਆਪਾਂ ਰੈਸਟ ਮਿਲੀ, ਅੱਧਾ ਘੰਟਾ ਇੱਥੇ ਹੋ ਗਿਆ। ਆਹ ਹੀ ਰਸਤਾ ਆਉਣ, ਆਪਾਂ ਆਉਣ ਵੜ ਗਏ ਆ।
ਮੈਂ ਪਹਿਲਾਂ ਕਿਹਾ ਵੀ ਸੀਗਾ, ਜਾਨੀ ਮੰਨਿਆ ਹੀ।
ਆ ਆਇਆ, ਆ ਆਇਆ ਜਾਨੀ।
ਯਾਰੋ ਸ਼ੌਕ ਪੰਜਾਬੀ ਦਾ।
ਇਹ ਨਜ਼ਾਰੇ ਮਿਲਣੇ। ਦੇ ਤਾਂ ਲਿਮੋਜ਼ਿਨ ਪੁਰਾਣੀ, ਲਿਮੋਜ਼ਿਨ ਪੁਰਾਣੀ ਓਏ, ਪਤਾ ਨਹੀਂ ਕਿਹੜੀ ਆ। ਆ ਜਾਓ ਓਏ, ਫਿਰ 10 ਮਿੰਟ ਰਹਿ ਗਏ, 10 ਮਿੰਟ। ਸਾਹਮਣੇ ਬਿਲਡਿੰਗ ਆ ਨਾ, ਉਹ ਆਪਾਂ ਕਰਨ ਡਏ ਆ ਤਿਆਰ ਤੇ ਪੱਥਰ ਪੁੱਥਰ ਜਿਹਾ ਲਾਉਣ ਡਏ ਆ ਜਿੱਦਾਂ ਆਪਣੇ ਕੰਧਾਂ ਤੇ। ਤੇ ਸਿਸਟਮ ਜਿਹਾ ਦੇਖਿਆ ਵਧੀਆ ਆ, ਉਹ ਲਾ ਕੇ ਪਹਿਲਾਂ ਲੋਹੇ ਦੇ ਕੀ ਹਿਸਾਬ ਕਿਤਾਬ ਜਿਹਾ ਉਹਨਾਂ ਪੱਥਰ। ਉਹ ਬੰਦਾ ਚੜ੍ਹ ਵੀ ਗਿਆ ਪਹਿਲਾਂ ਹੀ ਉਹ। ਇਹ ਆ ਚੱਕਦੇ ਚੱਕਦੇ ਕੰਮ ਨੂੰ ਫਟਾਫਟ।
ਆ ਗਏ ਸੀ, ਆ ਗਏ, ਚਲੋ ਕੋਈ ਨਹੀਂ।
ਆ ਗਏ, ਆ ਗਏ ਤਾਇਆ, ਆ ਗਏ।
ਮਤਲਬ ਚਾਹ ਚੂਹ ਮੰਗਾ ਕੇ ਰੱਖੋ। ਆ ਗਏ ਸੀ।
ਓਏ ਮਿੱਤਰੋ, ਹੋਰ ਤਾਂ ਤੁਸੀਂ ਕੰਮ ਇੱਕ ਤਾਂ ਕੰਮ ਤੁਸੀਂ ਬਹੁਤ ਸੋਹਣਾ ਕਰਤਾ ਸਾਰਿਆਂ ਨੇ, ਦਿਹਾੜੀ ਲਵਾਤੀ ਭਾਵੇਂ।
ਸਹੀ ਗੱਲ, ਦਿਹਾੜੀ ਲਵਾਈ ਬਾਬੇ ਦੀ, ਨਾਲ ਪਾਰਟੀ ਹੋਈ, ਪਾਰਟੀ। ਮਿਲਰ। ਅੱਜ ਚੱਲ ਮਿਲਰ ਚੱਲਣੀ, ਮਿਲਰ।
ਐਦਾਂ ਕਰਾਂਗੇ ਨਾ।
ਕਿਲਰ ਮਿਲਰ ਚੱਲਣਾ ਜੀ।
ਅੱਜ ਮੋਨਿਕਾ ਦੇ ਕਹਾਂਗੇ ਵੀ ਤੇਰੇ ਪੈਸੇ ਜਮ੍ਹਾਂ ਹੋ ਗਏ, ਉਹਨਾਂ ਕੋਲ ਲੈ ਲਾ ਤੂੰ।
ਬਸ, ਬਸ।
ਹੁਣ ਨਹੀਂ ਟੈਨਸ਼ਨ ਭੈਣ ਚੋ, ਹੁਣ ਨਹੀਂ ਦੇਣੇ।
ਮੋਨਿਕਾ ਨੇ ਇਹਦੇ ਕੋਲੋਂ ਹੁਣ 15 ਰੁਪਏ ਲੈਣੇ ਆ।
ਕਿਹਦੇ ਕੋਲ?
ਤੇਰੇ ਕੋਲ।
ਕੀ ਹਾਲ ਚਾਲ ਆ? ਹੈਲੋ।
ਮੈਂ ਇਹਨੂੰ ਦਿੰਦਾ ਗਾਜਰ ਦਾ ਆਲੂ।
ਬਾਜ ਤਾਂ ਐ ਮਾਨ ਡਿਆ, ਫਟਾਫਟ ਆ ਜਾਓ, ਲੰਚ ਹੋ ਗਿਆ। ਮੈਂ ਕਿਹਾ ਰਾਤ ਖਵਾਊਗਾ ਸਾਲੇ ਬਾਲ ਕੇ।
ਉਹ ਤਾਂ ਉੱਥੇ ਆ ਕੇ ਤਾਂ ਮੁੱਕਰ ਹੀ ਗਿਆ। ਉਹਨੂੰ ਐ ਲੱਗਿਆ ਭੈਣ ਮੈਨੂੰ ਖਾਣ।
ਸਹੀ ਗੱਲ ਆ। ਉੱਥੇ ਜਾ ਕੇ ਕਹਿੰਦਾ ਪੈਸੇ ਪੂਸੇ, ਸਮਾਨ ਸਮੂਨ ਚੱਕ ਲੈ, ਕਹਿੰਦਾ ਪੈਸੇ ਦਿਓ। ਵਾਹ ਤੁਹਾਡੇ। ਮੈਂ ਕਿਹਾ ਇੰਨੇ ਦੇ ਆਲੂ ਹੋ ਗਏ। ਚੱਲ ਕੋਈ ਨਹੀਂ।
ਖਾਓ ਪੀਓ, ਕੰਮ ਕਰੋ, ਇੰਜੋਏ ਕਰੋ, ਮੀਟ ਖਾਓ, ਸੂਰ ਖਾਓ।
ਪਰ ਪੈਸੇ ਆਪਣੇ ਆਪਣੇ ਦਿਓ ਕਿਤੇ।
ਪਰ ਪੈਸੇ ਆਪਦੇ।
ਕੰਸਟਰਕਸ਼ਨ ਦੇ ਆ।
ਆਜੋ ਉੱਪਰ ਬੈਠ, ਉੱਪਰ ਹੀ ਆਜੋ, ਉੱਪਰ ਹੀ ਹੁਣ। ਓ
ਉਹ ਜਿੱਥੇ ਆਪਾਂ ਜਾਣਾ ਬੈਠੋ, ਲੰਚ ਕਰਦੇ ਹੋ।
ਦੂਸਰੀ ਮੰਜ਼ਿਲ। ਟੇਬਲ ਟੂਬਲ ਲੱਗ ਗਿਆ ਆਪਣਾ, ਤਿਆਰ ਹੈ ਨਾ? ਤੇ ਆ ਹੁਣ ਬਈ ਆਪਾਂ ਬ੍ਰੈਡ ਵਾਲੇ ਆ ਤੇ ਆ ਬੰਦੇ ਦੂਜੇ ਆ ਜੀ ਕਰ ਲੈ।
ਕਦੇ ਹੁਣ ਕੱਚੀ ਨਿਕਲਣਾ, ਚੱਸ ਆ ਜਾਵੇ।
ਸੂਰਜ ਚੜ੍ਹ ਗਿਆ।
थोड़ा सा और टर्न हो गया, अपने लेफ्ट साइड में।
ਚਲੋ, ਟਾਈਮ ਹੋ ਗਿਆ।
लेफ्ट साइड पे टर्न हो गए तो आपको सामने नजर आ जाएगी बहुत बड़ी बिल्डिंग, आप उधर चले जाओ।
ਚਲੋ।
सामने काउंटर। ਆ ਲੱਗੇ ਆ ਦਿਹਾੜੀਆਂ ਤੇ ਯਾਰ, ਆ ਦੇਖ ਲਓ ਭੈਣ ਚੋ, ਸਵੇਰ ਦੇ ਆਏ ਆ, ਪਾਨਾ ਪਾਨਾ ਭੈਣ ਚੋ, ਪਾ ਪਾ ਥੱਕ ਗਏ ਆ।
ਲੋ ਜੀ ਮਿੱਤਰੋ, 1:30 ਵੱਜ ਗਿਆ ਵਾ। 12:30 ਤੋਂ 1:30 ਵਜੇ ਤੁਹਾਡਾ ਲੰਚ ਸੀਗਾ ਤੇ ਹੁਣ ਫੇਰ ਕੰਮ ਦੀ ਹੋ ਗਈ ਤਿਆਰੀ ਸਟਾਰਟ। ਆਜੋ, ਆਜੋ। ਤੇ ਹੁਣ ਸ਼ੁਰੂ ਕਰੀਏ ਦਿਹਾੜੀ ਪੂਰੀ। ਅੱਧੀ ਦਿਹਾੜੀ ਹੋ ਗਈ ਆ, ਅੱਧੀ ਰਹਿ ਗਈ ਆ ਤੇ ਕੱਲ੍ਹ ਨੂੰ ਲਵਾਂਗੇ ਬਿਸਤਰੇ ਦੇ ਵਿੱਚ ਨਜ਼ਾਰੇ ਪੂਰੇ। ਤੇ ਰੋਟੀ ਹੁਣ ਬ੍ਰੈਡ ਬਰੂਡ ਖਾ ਲਿਆ ਸੀਗਾ ਲਾ ਕੇ, ਜੈਮ ਜੂਮ ਦਹੀਂ ਨਾਲ, ਤੇ ਮਾੜਾ ਮੋਟਾ ਠੀਕ ਆ, ਕੰਮ ਕਰਨ ਜੋਗੇ ਹੋ ਗਏ ਆ, ਕੋਈ ਇਦਾਂ ਦੀ ਗੱਲ ਨਹੀਂ। ਭੁੱਖੇ ਵੀ ਰਹੇ ਆ ਕਈ ਕਈ ਦਿਨ। ਜਦੋਂ ਰਸ਼ੀਆ ਰਹੇ ਸੀਗੇ, ਉਹ ਦੋ ਦਿਨ, ਦੋ ਦਿਨ ਭੈਣ ਚੋ ਗੋਭੀ ਗੋਭੀ ਕਰਦੇ ਸਾਰੇ ਹੀ ਪੱਤਿਆਂ ਪੁੱਤਿਆਂ ਨਾਲ। ਤੇ ਹੁਣ ਕਰਦੇ ਆ, ਚਲੋ ਸ਼ੁਰੂ ਕਰੀਏ ਕੰਮ ਨੂੰ। ਹੱਥਾਂ ਦੇ ਲੋ ਬਾਬਾ, ਕੀ ਹਾਲ ਹੋ ਗਿਆ ਵਾ। ਆਹ ਪੱਥਰ ਜਿਹਾ ਲੱਗਦਾ, ਆਹ ਚੀਜ਼ਾਂ ਜਿਹੜੀਆਂ ਬਣੀਆਂ ਸ਼ੀਸ਼ਾ, ਇਹਦੇ ਨਾਲ ਪੱਥਰ ਜਿਹਾ ਲੱਗਦਾ, ਜਿੱਦਾਂ ਕੱਟ ਕੇ ਇਹਦੇ ਵਿੱਚ ਮਾਰ ਕੇ ਡਰਿੱਲ ਲਾ ਕੇ ਸ਼ਕੀਨ ਤੇ ਸਾਰਾ ਮਤਲਬ ਸਿਸਟਮ ਜਿਹਾ ਪੱਥਰ ਜਿਹਾ ਵਾਲਾ ਆ। ਮੈਂ ਵੀ ਸੋਚਦਾ ਪੱਥਰ ਕਿੱਦਾਂ ਟਿਕ ਜਾਂਦਾ, ਭੈਣ ਚੋ ਟਾਇਲ ਨਹੀਂ ਟਿਕਦੀ, ਪਰ ਇਹਦੇ ਨਾਲ ਨਟ ਨੁਟ ਲਾ ਕੇ ਇਹਦੇ ਵਿੱਚ ਪੱਥਰ ਵੱਜਦਾ, ਇਹਦੇ ਉੱਤੇ ਪੱਥਰ ਟਿਕਦਾ, ਆਹ ਚੀਜ਼ਾਂ ਪੱਥਰ ਟਿਕਦਾ ਆ। ਚਲੋ ਸਹੀ ਆ। ਚੱਕੋ ਜੀ, ਜਿੱਦਾਂ ਹੀ ਬਾਹਰ ਆਏ ਨਾਲ ਹੀ ਹਵਾ ਹਵਾ ਚੱਲਣ ਲੱਗ ਪਈ ਆ। ਰੁਸਤਾਵੇਲੀ। ਡੱਬੇ ਡੁੱਬੇ ਚੱਕ ਲਏ, ਰੋਟੀ ਰੂਟੀ ਪੈਕ ਕਰ ਲਈ ਆ, ਹੁਣ ਭੱਜੇ ਚੱਲੇ ਆ। ਆਹ ਹੋਣ ਡਿਆ ਜੀ, ਪੂਰਾ ਮੁਜ਼ਾਹਰਾ ਹੋਣ ਡਿਆ ਵਾ। ਜੋਰਜੀਅਨ ਲੋਕਾਂ ਨੇ ਕੀਤਾ ਵੀ ਅਸੀਂ ਰਸ਼ੀਆ ਦੇ ਵਿੱਚ ਆਉਣਾ, ਓ ਸੌਰੀ, ਅਸੀਂ ਯੂਰਪ ਦੇ ਵਿੱਚ ਆਉਣਾ ਚਾਹੁੰਦੇ, ਯੂਰਪ ਯੂਨੀਅਨ ਦੇ ਵਿੱਚ। ਵੈਸੇ ਯੂਰਪ ਯੂਨੀਅਨ 'ਚ ਅੱਧਾ ਕੁ ਹੈਗਾ ਤੇ ਸ਼ੈਨਗਨ ਦੇ ਵਿੱਚ ਆਉਣਾ ਚਾਹੁੰਦੇ ਆ। ਤਾਂ ਪੂਰਾ ਲੱਗਾ ਜਾਮ ਐ, ਪੂਰਾ ਯੂਰਪ ਜ਼ੋਰ ਲੱਗਾ ਆ। ਹਾਂਜੀ, ਇਹ ਆ ਜੀ ਸਾਡੇ 50 ਲਾਰੀ, ਇਹ ਬਣ ਗਏ ਪੰਜੂ ਤੀਏ 15, 1500-1600 ਰੁਪਈਆ, 1550 ਰੁਪਈਆ ਇੰਡੀਆ ਦਾ।
पैसा ही पैसा होगा।
ਸਾਡੀ ਖੂਨ ਪਸੀਨੇ ਦੀ ਕਮਾਈ। ਕਿੰਨਾ ਸਮਾਂ ਪਹਿਲਾਂ ਦੇਖ ਲਓ, ਸੁਰੰਗਾਂ ਕਿੱਡੇ ਕਿੱਡੇ ਲੰਮੀਆਂ ਥੱਲੇ ਨੂੰ ਬਣਾਤੇ। ਸਾਰੀ ਜਿਹੜੀ ਮੈਟਰੋ ਨਾ, ਇਹ ਅੰਡਰਗਰਾਊਂਡ ਹੀ ਚੱਲਦੀ, ਪੂਰੀ ਸਿਟੀ ਵਿੱਚ ਮੈਟਰੋ ਚੱਲਦੀ ਆ। ਤੇ ਹੁਣ ਇਹ ਘੱਟੋ ਘੱਟ 200-250 ਮੀਟਰ ਥੱਲੇ ਹੋਣੀ ਆ। ਤੇ ਟਾਈਮ ਵੀ ਹੋ ਗਿਆ ਸਾਡੀ ਛੁੱਟੀ ਦਾ, ਤੇ ਹੁਣ ਮੈਟਰੋ ਜਾ ਰਹੇ ਆ। ਤੇ ਬਾਕੀ ਹੁਣ ਰੋਟੀ ਪਾਣੀ ਖਾਈਏ, ਘਰ ਜਾ ਕੇ ਰੂਮ ਤੇ ਸੋਈਏ। ਤੇ ਅੱਜ ਨਜ਼ਾਰਾ ਆ ਗਿਆ ਵੈਸੇ ਦਿਹਾੜੀ ਲਾਉਣ ਦਾ। ਸਵੇਰੇ ਨੂੰ ਕਹਿੰਦੇ ਸੀ ਆਉਣਾ, ਮੈਂ ਕਿਹਾ ਨਾ ਬਾਈ, ਆਪਾਂ ਸਵੇਰੇ ਨੂੰ ਆਉਣਾ, ਆਪਣੀ ਵਾਪਸੀ ਆ। ਤੇ ਬਾਕੀ ਮਿੱਤਰੋ, ਮਿਲਦੇ ਆ ਜਾ ਕੇ ਰੂਮ 'ਚ। ਤੇ ਹੁਣ ਸਾਡੀ ਮੈਟਰੋ ਵੀ ਆ ਗਈ ਆ। ਗੁੱਡ ਨਾਈਟ ਸਾਰਿਆਂ ਨੂੰ, ਓਕੇ।
ਉਹ ਕਿੱਦਾਂ ਰੱਬੀ, ਲਾਇਆ ਦਿਹਾੜੀ ਫਿਰ?
ਹੋਰ ਲਾਇਆ ਲਾਇਆ ਬਾਬਾ।
ਕਿੱਦਾਂ ਰਹੀ ਦਿਹਾੜੀ, ਵਧੀਆ ਰਹੀ ਫਿਰ?
ਵਧੀਆ ਬਈ, ਥੱਕ ਗਏ ਓਏ।
ਓ ਹੋ ਹੋ ਹੋ।
ਬੜੇ ਲੰਬ ਕੱਢਦੇ ਆ ਯਾਰ।
ਇਹ ਤਾਂ ਬਈ ਹੁਣ ਤੈਨੂੰ ਪਤਾ ਹੀ ਆ, ਮਿਹਨਤਾਂ ਤਾਂ ਫਿਰ ਤੈਨੂੰ ਪਤਾ ਇਦਾਂ ਹੀ ਹੁੰਦੀਆਂ ਹਨਾ।
ਹੋਰ।
ਹੋਰ ਕਿੱਦਾਂ?
ਬਸ ਵਧੀਆ, ਠੀਕ।
ਪਾਣੀ ਪੂਣੀ ਪਿਲਾਈਏ?
ਬਸ ਬਸ, ਪਾਣੀ ਪਾਣੀ।
ਅੱਛਾ ਅੱਛਾ, ਚੱਲ ਕੋਈ ਨਾ, ਰੈਸਟ ਕਰ, ਫਰੈਸ਼ ਹੋ, ਮੂੰਹ ਹੱਥ ਧੋ।
ਲੋ ਜੀ ਮਿੱਤਰੋ, ਹੁਣ ਆਪਾਂ ਸਾਡਾ ਸੀਗਾ ਇੱਕ ਦਿਨ ਦਿਹਾੜੀ ਦਾ ਤੇ ਮੈਂ ਸੋਚਿਆ ਵੀ ਸ਼ਾਇਦ ਦਿਹਾੜੀ ਨਾ ਦੇ, ਪਰ ਉਹ ਦੇਤੀ ਆ। ਆਪਾਂ ਇੱਕ ਦੇਖਣਾ ਇੰਜੋਇਮੈਂਟ ਦੇਖਣਾ ਕੀ ਹਿਸਾਬ ਕਿਤਾਬ ਆ। ਤੇ ਹੁਣ ਸਾਡਾ ਚੈਨਲ ਇੱਥੇ ਮਤਲਬ ਆਪਾਂ ਵਲੋਗ ਖਤਮ ਕਰਤਾ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗੇ ਤਾਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਤੇ ਮਿਲਦੇ ਆ ਇੱਕ ਨਵਾਂ ਵਲੋਗ ਲੈ ਕੇ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਗੁੱਡ ਨਾਈਟ। ਆ ਮਾੜਾ ਵੀਡੀਓ ਦਿਖਾ ਦੇ ਆਪਾਂ ਆਪਣੇ ਕਿੱਦਾਂ ਕਿਹੜੇ ਕਿਹੜੇ ਰਹਿੰਦੇ ਆ।
ਆ ਵੇ ਆ ਬੈੱਡ ਉੱਪਰ।
ਆਪਣਾ ਬੈੱਡ ਆ। ਆ ਆਪਣਾ ਫੌਜੀ ਬਾਈ ਆ, ਇਹ ਅੱਧਾ ਘੰਟਾ ਪਹਿਲਾਂ ਹੀ ਆ ਗਿਆ ਸੀਗਾ ਤੇ ਹੁਣ ਰੈਸਟ ਕਰਨ ਡਿਆ ਵਾ। ਤੇ ਉਹ ਆਪਣਾ ਬਾਈ ਚੀਨੀ ਆ।
ਉਹ ਚਾਈਨੀਜ਼ ਬੁਆਏਜ਼।
ਤੇ ਹੁਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ, good night, okay.
Take care.
Take care.